روبرت ريمبو ريمبو ਸਮੱਸਿਆ ਤੋਂ ਜੀ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਵੀ ਜਿਹੜੇ ਐਸਟੀ ਮੈਡਮ ਸਾਹਿਬ ਨੇ ਉਹਨਾਂ ਨੇ ਕੀ ਆਪਾਂ ਨੂੰ ਸਹਿਮਤੀ ਦਿੱਤੀ ਆ ਉਹ ਕੀ ਕਹਿ ਰਹੇ ਹੁੰਦੇ ਹਨ ਹਾਂ ਜੀ ਹਾਂ ਜੀ ਪਹਿਲਾਂ ਤਾਂ ਮੈਡਮ ਉਹਨਾਂ ਨੂੰ ਅੱਜ ਮਿਲੇ ਸੀ ਤੇ ਆਪਣਾ ਅਸੀਂ ਪੰਗ ਪੱਤਰਾ ਜਿਹੜਾ ਮੈਡਮ ਨੂੰ ਦਿੱਤਾ ਤੇ ਉਹਨਾਂ ਨੇ ਸਾਨੂੰ ਇਹ ਤਸਲੀ ਦਿੱਤੀ ਹੋਈ ਹੈ ਕਿ ਐਸ ਸੋ ਨੇ ਪੋਸੀਬਲ ਅਸੀਂ ਡੌਗ ਜਿਹੜੇ ਆ ਰਿਕਵਰ ਕਰਵਾਵਾਂਗੇ ਸਾਡੇ ਜਿਹੜੇ ਡੌਗ ਆ ਉਹ ਤੁਹਾਨੂੰ ਵਾਪਸ ਮਿਲੂਗੇ ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਕਿ ਅਸੀਂ ਐਨ ਜੀਓ ਵਾਲਿਆਂ ਤੱਕ ਵੀ ਇਹ ਨੋਟਿਸ ਕਰਵਾਵਾਂਗੇ ਕਿ ਡੀਸੀ ਸਾਹਿਬ ਦੇ ਥਰੂ ਕਿ ਹਰ ਇੱਕ ਜਗ੍ਹਾ ਆਲਓਵਰ ਦਾ ਜਿਹੜਾ ਪੰਜਾਬ ਆ ਉਹ ਹਰ ਇੱਕ ਜਗ੍ਹਾ ਅਸੀਂ ਇਹ ਨੋਟਿਸ ਪੇਟਿਹਾਵਾਂਗੇ ਕਿ ਕੋਈ ਵੀ ਪ੍ਰਾਈਵੇਟ ਐਨਜੀ ਹੋ ਜਾਈਦਾ ਉਹ ਬਿਨਾ ਪੁੱਛੇ ਹੋਏ ਬਿਨਾ ਕਿਸੇ ਲੀਗਲ ਨੋਟਿਸ ਦੇ ਜਾਂ ਫਿਰ ਬਿਨਾ ਕਿਸੇ ਵੀ ਕੋਰਟ ਦੇ ਆਰਡਰ ਤੋਂ ਕਿਸੇ ਦੇ ਵੀ ਘਰ ਜਾ ਕੇ ਡੌਗ ਨੂੰ ਫੜਨਾ ਜਾਂ ਡੌਗ ਨੂੰ ਆਪਣੇ ਅੰਡਰ ਲੈਣਾ ਇਹ ਉਹ ਨਹੀਂ ਚੱਕਤੀ ਕਰਦੀ ਕਿਸੇ ਦੇ ਘਰ ਨਹੀਂ ਜਾ ਸਕਦੇ ਠੀਕ ਹੈ ਜੀ ਇਦਾਂ ਤੁਹਾਨੂੰ ਕੋਰਟ ਦੇ ਮੈਟਰ ਚੱਲ ਰਿਹਾ ਹੈ ਕੋਰਟ ਦੇ ਵਿੱਚ ਆ ਤੁਸੀਂ ਦੇਖ ਸਕਦੇ ਆ ਜੀ ਇਹ ਕੋਰਟ ਵੱਲੋਂ ਆਰਡਰ ਆਇਆ ਹੋਇਆ ਨਾ ਕਿ ਅਸੀਂ ਆਪਣੇ ਕੋਲ ਠੀਕ ਹੈ ਜੀ ਕੋਰਟ ਵੱਲੋਂ ਇਹ ਆਰਡਰ ਆਇਆ ਕਿ ਜਿੰਨੀ ਦੇਰ ਤੱਕ ਇਹ ਸਾਡਾ ਚੱਲ ਰਹੀ ਹੈ ਕੋਰਟ ਦੇ ਵਿੱਚ ਕਿਉਂਕਿ ਥੋੜੀ ਦੇਰ ਪਹਿਲਾਂ ਬਰੀਡਿੰਗ ਬੈਨ ਕੀਤੀ ਸੀ ਉਸ ਦੇ ਅਸੀਂ ਜਿਹੜਾ ਆਪਣੀ ਰਿਡ ਲਾਈ ਸੀ ਤੇ ਉਸ ਤੋਂ ਬਾਅਦ ਕੋਰਟ ਨੇ ਸਾਨੂੰ ਇਹ ਆਰਡਰ ਦਿੱਤਾ ਹੋਇਆ ਕਿ ਜਿੰਨੀ ਦੇਰ ਤੱਕ ਅਸੀਂ ਨੈਕਸਟ ਡਿਸੀਜਨ ਨਹੀਂ ਲੈਂਦੇ ਉਨੀ ਦੇਰ ਤੱਕ ਕੋਈ ਵੀ ਐਨ ਜੀਓ ਜਾਂ ਕੋਈ ਵੀ ਸਰਕਾਰੀ ਵੀ ਮੁਲਾਜ਼ਮ ਜਿਹੜਾ ਆ ਬਿਨਾ ਕੋਰਟ ਦੇ ਆਰਡਰ ਤੋਂ ਕਿਸੇ ਦੇ ਘਰ ਜਾ ਕੇ ਡੌਗ ਜਾਂ ਕਿਸੇ ਵੀ ਜਾਨਵਰ ਨੂੰ ਨਹੀਂ ਚੱਕ ਸਕਦਾ ਠੀਕ ਹੈ ਅਨਲੈਸ ਆਫ ਇਨਲੀਗਲ ਹੋਵੇ ਬਿਲਕੁਲ ਜਿਹੜਾ ਜਾਨਵਰ ਹੈ ਪਰ ਇਹ ਡੌਗ ਇਨਲੀਗਲ ਨਹੀਂ ਹੈਗਾ ਡੌਗ ਡੌਗ ਹਰ ਇੱਕ ਅੱਜ ਤੋਂ ਨਹੀਂ ਹੈ ਬਹੁਤ ਪੁਰਾਣੇ ਜ਼ਮਾਨਿਆਂ ਤੋਂ ਲੋਕ ਆਪਾਂ ਰੱਖਦੇ ਆ ਰਹੇ ਆ ਘਰਾਂ ਦੇ ਵਿੱਚ ਪਾਲਦੇ ਆ ਰਹੇ ਆ ਬਰੀਡਿੰਗ ਹੁੰਦੀ ਆ ਰਹੀ ਆ ਔਰ ਇਹ ਰਾਜਿਆਂ ਮਹਾਰਾਜਿਆਂ ਤੋਂ ਆਪਣੇ ਚੱਲ ਰਿਹਾ ਇਕੱਲਾ ਇੰਡੀਆ ਜਿਹੀ 올ਓਵਰ ਵਰਲਡ ਵਿੱਚ ਚੱਲ ਰਿਹਾ ਕੋਈ ਇਹਨੂੰ ਐਜ਼ ਅ ਪੈਟ ਯੂਜ਼ ਕਰਦਾ ਕੋਈ ਐਜ਼ ਅ ਗਾਰਡ ਡੌਗ ਯੂਜ਼ ਕਰਦਾ ਕੋਈ ਜਸਟ ਬੱਚਿਆਂ ਲਈ ਲੈ ਕੇ ਆਉਂਦਾ ਹੈ ਹਨਾ ਹਰ ਇੱਕ ਨੇ ਆਪਣੇ ਬੱਚਿਆਂ ਤੋਂ ਵੱਧ ਪਿਆਰ ਇਹਨਾਂ ਨੂੰ ਕਰਦੇ ਆ ਉਹ ਸਾਰੇ ਇਹੋ ਜਿਹੇ ਘਰਾਂ ਦੇ ਵਿੱਚ ਮੈਂ ਖੁਦ ਮਲਵਾ ਸਕਦਾ ਜਿਹੜੇ ਬਜ਼ੁਰਗ ਆ ਜਾਂ ਜਿਨ੍ਹਾਂ ਦੇ ਬੱਚੇ ਨਹੀਂ ਹੈਗੇ ਉਹਨਾਂ ਨੇ ਡੌਗ ਗੋਦ ਲਏ ਹੋਇਆ ਬੱਚਿਆਂ ਵਾਂਗੂ ਡੌਗਾਂ ਨੂੰ ਰੱਖ ਲਏ ਆ ਤੇ ਆਪਣੇ ਮਤਲਬ ਜਿੱਦਾਂ ਧੀ ਪੁੱਤ ਦੀ ਸੇਵਾ ਕਰਦੇ ਹੁੰਦੇ ਆ ਉਦਾਂ ਉਹਨਾਂ ਦੀ ਕਰਦੇ ਆ ਮੈਂ ਖੁਦ ਮਿਲਾ ਸਕਦਾ ਇਹੋ ਜਿਹੇ ਇਹ ਉਹਨਾਂ ਬੰਦਿਆਂ ਦੀ इमोਸ਼ਨ ਦੀ ਕੀ ਕਦਰ ਆ ਆਪਣੇ ਨਾ ਐਨਜੀਓ ਵਾਲਿਆਂ ਕੋਲ ਕੱਲ ਨੂੰ ਕੋਈ ਵੀ ਬੰਦਾ ਇਹੋ ਜਿਹਾ ਜਿਹੜਾ ਦਿਨ-ਦਿਨ ਚਾਰ ਜਾਂ ਪੰਜ ਫੀਮੇਲਾਂ ਰੱਖ ਲੀਆਂ ਜਾਂ ਦੋ ਡੌਗ ਰੱਖ ਲੈ ਉਹਦੇ ਘਰ ਜਾ ਕੇ ਕੋਈ ਵੀ ਐਨਜੀਓ ਚੱਕ ਕੇ ਇੱਧਾ ਲੈ ਜਾਊਗੀ ਤਾਂ ਉਹ ਉਹ ਬੰਦੇ ਦੀ ਕੀ ਬੀਬੀ ਹੋਗੀ ਆਪਾਂ ਇੰਡੀਆ ਦੇ ਵਿੱਚ ਰਹਿੰਦੇ ਇੱਥੇ ਹਰ ਇੱਕ ਚੀਜ਼ इमोशनल ਤੌਰ ਤੇ ਵੀ ਸੋਚੀ ਜਾਂਦੀ ਹੈ इवन ਜੱਜ ਸਾਹਿਬ ਵੀ ਕੋਈ ਫੈਸਲਾ ਕਰਦੇ ਆ ਉਹ ਹਲਕਾ ਜਿਹਾ इमोਸ਼ਨ ਹੋ ਕੇ ਸੋਚਦੇ ਆ ਕਿ ਇੱਥੇ ਕੀ ਪ੍ਰੋਬਲਮ ਆਈ ਸੀ ਕਿਉਂ ਇਹ ਬੰਦੇ ਨੇ ਕ੍ਰਾਈਮ ਕੀਤਾ ਜਾਂ ਕਿਉਂ ਇਹ ਬੰਦਾ ਕਿਸੇ ਪਾਸੇ ਨੂੰ ਗਿਆ ਲ ਪਰ ਇਹ ਤਾਂ ਬਹੁਤ ਵੱਡਾ इमोਸ਼ਨ ਹੈ ਇਹ ਤਾਂ ਇਹ ਤਾਂ ਇੱਕ ਬੱਚਿਆਂ ਵਾਂਗ ਪਾਲੀ ਧੁੰਦੇ ਆ ਆਪਣੇ ਪੁੱਤਾਂ ਵਾਂਗ ਪਾਲੇ ਹੋ ਡੌਗ ਜਿਹੜੇ ਆ ਉਹ ਉਹਨਾਂ ਨੇ ਬਿਨਾ ਕਿਸੇ ਕਾਰਨ ਤੋਂ ਉਹਦੇ ਕੋ ਚੱਕੇ ਲਾ ਕੇ ਉਹਦੇ ਨਾਮ ਮੁੰਡੇ ਦਾ ਧੱਕਾ ਕਰਦਾ ਕਿੰਨੇ ਡੌਗ ਚੱਕੇ ਗਏ ਜੀ ਕਿੱਥੋਂ ਚੱਕੇ ਗਏ ਇੱਕ ਨਾ ਹੋਰ ਆਰਾਊਂਡ ਇਹ ਕਿਹੜਾ ਪਿੰਡ ਸੀ ਜਾਨ ਭਾਈ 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 ਰੂਪਾ ਪਿੰਡ ਹੈ ਜੀ ਉੱਥੋਂ ਚੱਕੇ ਗਏ ਆ ਰੁਣ 25 ਦੇ ਆਸ-ਪਾਸ ਕਹਿ ਰਹੇ ਆ ਡੌਗ ਤੇ ਪੱਕੀ ਜਾਨੀ ਛੋਟੇ ਬੱਚੇ ਵੱਡੇ ਪਾ ਕੇ 25 ਦੇ ਆਸ-ਪਾਸ ਚਲੇਗਾ ਖਾਣਾ ਬਾਣਾ ਫੋਕਟਾਂ ਦੇ ਹੋਣਗੇ ਤੁਸੀਂ ਕੀ ਮੰਗ ਕੇ ਲੱਗਦਾ ਅਸੀਂ ਮੰਗੇ ਕਰਦੇ ਆ ਇਸ ਨੂੰ ਪੋਸੀਬਲ ਪਹਿਲਾਂ ਸਾਡੇ ਡੌਗ ਰਿਕਵਰ ਕਰਾਈ ਜਾਂ ਫਿਰ ਉਸ ਮੁੰਡੇ ਤੇ ਜਿਹੜਾ ਝੂਠਾ ਪਰਚਾ ਪਾਇਆ ਗਿਆ ਉਹ ਝੂਠਾ ਪਰਚਾ ਜਿਹੜਾ ਰੱਦ ਕੀਤਾ ਜਾ ਉਹਨੂੰ ਕੂੜ ਦੇ ਵੀ ਰਿਹਾ ਕਿਸ ਕੰਡੀਸ਼ਨ ਦੇ ਵਿੱਚ ਉਹ ਹੁਣ ਸਾਨੂੰ ਪਤਾ ਨਹੀਂ ਹੈਗਾ ਉਹਦੀ ਕੋਈ ਤਸੱਲੀ ਦਿੱਤੀ ਆ ਪਰ ਉਹਨੂੰ ਖਾਣਾ ਦੇ ਰਹੇ ਨਹੀਂ ਸਾਨੂੰ ਨਹੀਂ ਸਾਨੂੰ ਕੁਝ ਨਹੀਂ ਤਾਂ ਦਾ ਕੁਝ ਨਹੀਂ ਦੱਸਿਆ ਜੀ ਖਾਣਾ ਪਾ ਰਹੇ ਸਾਨੂੰ ਇਹ ਨਹੀਂ ਦੱਸਿਆ ਕਿ ਖਾਣਾ ਪਾ ਰਹੇ ਆ ਕਿ ਨਹੀਂ ਪਾ ਰਹੇ ਉਹਨਾਂ ਨੇ ਕਿਹਾ ਵੀ ਮੈਂ ਡੀਸੀ ਸਾਹਿਬ ਦੇ ਨੋਟਿਸ ਵਿੱਚ ਇਹ ਗੱਲ ਲਿਆ ਕੇ ਅਸਲ ਪੋਸੀਬਲ ਅਸੀਂ ਇੱਥੇ ਐਕਸ਼ਨ ਲਵਾਂਗੇ ਹੁਣ ਕਦੋਂ ਤੱਕ ਹੋ ਰਿਹਾ ਸਾਨੂੰ ਇਹ ਵੀ ਹਲੇ ਦੱਸਿਆ ਨਹੀਂ ਮੈਡਮ ਨੇ ਪਰ ਇਹਨਾਂ ਕਹਿੰਦਾ ਕਿ ਅਸੀਂ ਜਲਦੀ ਹੀ ਇੱਥੇ ਐਕਸ਼ਨ ਲਵਾਂਗੇ ਤੇ ਪਰ ਹਜੇ ਤੱਕ ਸਾਨੂੰ ਇਹ ਪਤਾ ਨਹੀਂ ਕਿ ਡੌਗਾਂ ਨੂੰ ਖਾਣਾ ਪਾਇਆ ਉਹ ਜਿੰਦੇ ਵੀ ਹੈ ਕਿਉਂਕਿ ਅਜੇ 3 ਦਿਨ ਹੋ ਚਾਰ ਦਿਨ ਹੋ ਚੁੱਕੇ ਹਨ ਜੀ ਚਾਰ ਦਿਨ ਹੋ ਚੁੱਕੇ ਹਨ ਚਾਰ ਦਿਨਾਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਪਤਾ ਵੀ ਡੌਗ ਪਾਣੀ ਤੋਂ ਜਾਂ ਰੋਟੀ ਤੋਂ ਬਿਨਾ ਜਾਂ ਖਾਣੇ ਤੋਂ ਬਿਨਾ ਨਹੀਂ ਰਹਿ ਸਕਦਾ ਉਹ ਜੋ ਕਈ ਡੌਗ ਇਹੋ ਜਿਹੇ ਵੀ ਹੈ ਜਿਹੜੇ ਹੋ ਸਕਦਾ ਨਾਨ-ਵੈਜ ਖਾਂਦੇ ਹੋਣ ਕਈ ਸਿਰਫ ਇੱਕ ਥਾਂ ਦੇ ਕੋਈ ਸਾਨੂੰ ਪਤਾ ਹੁੰਦਾ ਸਾਡਾ ਡੌਗ ਕਿਹੜੀ ਚੀਜ਼ ਨੂੰ ਖਾਸ਼ ਹੋ ਗਈ ਕੀ ਡਾਈਟ ਲੈ ਕੀ ਡਾਈਟ ਲਿਆ ਉਹ ਸੈਕਿੰਡ ਥਿੰਗ ਕੀ ਆ ਜਿਹੜਾ ਕਿ ਡੌਗਾ ਨੂੰ ਜਾਂ ਆਪਾਂ ਹਿਊਮਨ ਡਾਕਟਰ ਵੀ ਆ ਉਹਨਾਂ ਤੋਂ ਪੁੱਛ ਸਕਦੇ ਆ ਕਿ ਜਦੋਂ ਡੌਗ ਦਾ ਜਾਂ ਹਿਊਮਨ ਦਾ ਵੀ এনवायरमेंट ਚੇਂਜ ਹੁੰਦਾ ਆ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਂਦਾ ਆ ਤਾਂ ਉਹ ਬਿਮਾਰ ਹੁੰਦਾ ਆ ਫਿਰ ਉਹ ਡੌਗ ਉਹਨਾਂ ਚੋਂ ਕਿਹੜਾ ਕੋਈ ਬਿਮਾਰ ਹੋਇਆ ਉਹਨਾਂ ਦਾ ਕੋਈ ਚੈੱਕਅਪ ਕੀਤਾ ਗਿਆ ਲਿਆ ਕੇ ਜਾਂ ਫਿਰ ਉਹਨਾਂ ਨੂੰ ਕੋਈ ਮੈਡੀਸਨ ਫੈਸਿਲਿਟੀ ਮਿਲ ਰਹੀ ਹੈ ਉੱਥੇ ਕਿ ਨਹੀਂ ਮਿਲ ਰਹੀ ਉਹ ਸਾਨੂੰ ਹਲੇ ਤੱਕ ਕੁਝ ਨਹੀਂ ਪਤਾ ਕੀ ਪਤਾ ਉੱਥੇ ਕਿਹੜਾ ਡੌਗ ਸਾਡਾ ਕਿੰਨਾ ਜ਼ਿਆਦਾ ਉਹਨਾਂ ਨੂੰ ਪੱਖਾ ਵੀ ਲੱਗਾ ਕਿ ਨਹੀਂ ਜਿਹੜੇ ਕਿ ਡੌਗ ਸਾਡੇ ਏਸੀ ਚ ਰਹਿ ਰਹੇ ਸੀ ਉੱਥੇ ਉਹਨਾਂ ਨੂੰ ਪੱਖਾ ਵੀ ਨਾ ਲਾਇਆ ਹੋ ਸਕਦਾ ਅਗਲੇ ਨੂੰ ਕੀ ਪਤਾ ਬਿਲਕੁਲ ਠੀਕ ਹੈ ਜੀ ਉਹ ਸਿਰਫ ਤੇ ਸਿਰਫ ਜੇਕਰ ਕੋਈ ਸੇ ਐਨ ਜੀਓ ਵਾਲੇ ਨੇ ਕੋਈ ਭਲਾ ਕਰਨਾ ਚਾਹੁੰਦੇ ਆ ਤਾਂ ਸਾਡੇ ਨਾਲ ਗੱਲ ਕਰੋ ਅਸੀਂ ਉਹਨਾਂ ਨੂੰ ਦਵਾਂਗੇ ਕਿ ਡੌਗ ਆ ਦੇਖੋ ਇਹਨਾਂ ਨੂੰ ਲੋੜ ਆ ਭਾਵੇਂ ਜਿਹੜੇ ਘਰ ਦੇ ਡੌਗ ਪਾਲੇ ਹੋਏ ਆ ਉਹਨਾਂ ਦੀ ਕੋਈ ਲੋੜ ਨਹੀਂ ਹੁੰਦੀ ਹੈਗੀ ਉਹ ਉਹ ਸਾਨੂੰ ਪਤਾ ਹੈ ਅਸੀਂ ਕਿੱਦਾਂ ਰੱਖਣੇ ਆ ਕਿਉਂਕਿ ਅਸੀਂ ਆਪਣੇ ਨਾਲ ਜਿਆਦਾ ਪਿਆਰ ਉਹਨਾਂ ਨੂੰ ਕਰਦਾ ਕਈ ਵਾਰ ਸਾਡੇ ਕੋਲ ਆਪਣੇ ਘਰ ਦੇ ਲਈ ਖਾਣ ਦੇ ਲਈ ਪੈਸੇ ਹੋਣ ਨਾ ਹੋਣ ਪਰ ਡੌਗਾਂ ਦੀ ਫੀਡ ਸਾਡੀ ਹਮੇਨੇ ਦੀ ਇਹ ਨਹੀਂ ਹੁੰਦਾ ਕਿ ਸਾਡੇ ਡੌਗ ਭੁੱਖੇ ਰਹਿ ਜੂਗੇ ਕਿਸੇ ਨੇ ਇੱਕ ਬੈਗ ਵੱਡੇ ਬੈਗ ਕਿਸੇ ਨੇ ਛੋਟੇ ਬੈਗ ਜਿੱਦਾਂ ਵੀ ਸਾਡੇ ਕੋਲ ਸਰੇ ਆ ਅਸੀਂ ਉਹ ਫੀਡ ਵੀ ਪਾਈ ਰੋਟੀਆਂ ਵੀ ਪਾਈਆਂ ਜਿੱਤਾ ਜਿੱਤਾ ਡੌਗ ਨੇ ਖਾਦਾ ਅਸੀਂ ਉਹ ਖੁਲਾਇਆ ਉਸ ਟਾਈਮ ਸਾਡੇ ਨਾਲ ਕੋਈ ਐਨਜੀਓ ਨਹੀਂ ਖੜੀ ਜਦੋਂ ਅੱਜ ਸਾਡੇ ਲੱਖਾਂ ਦੇ ਡੌਗ ਜਿਹੜੇ ਆ ਉਹ ਇਹਨਾਂ ਨੂੰ ਦੇਖ ਕੇ ਕਿ ਹਾਂ ਇਹ ਇਸ ਕੰਮ ਦੇ ਵਿੱਚ ਏਡੇ ਏਡੇ ਮਹਿੰਗੇ ਡੌਗ ਲਾ ਤਾਂ ਉਹ ਚੱਕਣ ਆ ਰਹੇ ਆ ਠੀਕ ਹੈ ਤੇ ਇਹ ਡੌਗ ਚੱਕੀ ਇਸ ਕਰਕੇ ਜਾ ਰਹੇ ਆ ਕਿ ਇਹ ਸੇਲ ਪਰਚੇਸ ਜਲਦੀ ਹੋ ਜਾਂਦੀ ਹੈ ਨਾ ਬਿਲਕੁਲ ਵਧੀਆ ਔਰ ਵਧੀਆ ਕਰਕੇ ਹੋ ਜਾਂਦੀ ਹੈ ਗੱਡੀ ਦੇ ਵਿੱਚ ਪਤਾ ਨਹੀਂ ਲੱਗਦਾ ਕੌਣ ਲੈ ਗਿਆ ਕੌਣ ਲਈ ਉਸ ਤੋਂ ਬਾਅਦ ਉਹਨਾਂ ਨੇ ਤਾਂ ਐਨਜੀਓ ਵਾਲਿਆਂ ਤਾਂ ਕਹਿ ਦੇਣਾ ਕਿ ਅਸੀਂ ਜੀ ਖਣਨ ਸ਼ੈਲਟਰ ਚ ਭੇਜਦੇ ਆ ਉੱਥੇ ਭੇਜ ਦਿੱਤੇ ਆ ਅੱਜ ਤੱਕ ਇੱਕ ਵੀ ਐਨਜੀਓ ਵਾਲਾ ਦੱਸ ਦੇਵੇ ਕਿ ਉਹ ਕਿਸੇ ਐਨਜੀਓ ਨੇ ਆਪਣੇ ਇੱਕ ਸ਼ੈਲਟਰ ਬਣਾਇਆ ਹੋਵੇ ਤੇ ਉਸ ਸੈਂਟਰ 'ਚ ਡੌਗ ਪਾਏ ਹੋਣ ਠੀਕ ਹੈ ਉਹ ਕਿੱਥੇ ਜਾਂਦੇ ਆ ਐਨਜੀਓ ਕੋਲੋਂ ਕਿੱਥੇ ਚਲੇ ਜਾਂਦੇਗਾ ਉਹ ਉਦੋਂ ਉਹ ਸੇਲ ਪਰਚੇਸ ਨਹੀਂ ਹੁੰਦੀ ਹੈਗੀ ਉਹ ਡੌਗਾਂ ਦੀ ਸੇਲ ਪਰਚੇਸ ਹੋ ਕੇ ਉਦੋਂ ਤਾਂ ਸੇਲ ਹੋ ਜਾਂਦੇ ਆ ਜਦੋਂ ਸਾਡੇ ਕੋਲ ਡੌਗ ਹੁੰਦੇ ਆ ਉਹ ਉਹਨਾਂ ਨਾਲ क्रੂਲਟੀ ਹੁੰਦੀ ਆ ਉਹਨਾਂ ਕੋਲ ਜਾ ਕੇ ਇੱਕ ਕਮਰੇ ਦੇ ਵਿੱਚ 15 15 20 ਵੀ ਡੌਗ ਉਹ ਛੱਡ ਦਿੰਦੇ ਆ ਉਦੋਂ ਨੀ क्रੂਲਟੀ ਹੁੰਦੀ ਹੈਗੀ ਸਾਡੇ ਘਰਾਂ ਦੇ ਵਿੱਚ ਜਦੋਂ ਅਸੀਂ ਵੱਡੇ ਹੌਲਾਂ ਦੇ ਵਿੱਚ ਵੱਡੇ ਪਿੰਜਰਿਆਂ ਦੇ ਵਿੱਚ ਜਾ ਕੇ ਏਸੀ ਲਾ ਕੇ ਰੱਖੇ ਹੁੰਦੇ ਆ ਉਦੋਂ क्रੂਲਟੀ ਆ ਉਹਨਾਂ ਦੇ ਘਰ ਪੱਖਾ ਵੀ ਨਹੀਂ ਹੁੰਦਾ ਉਹ क्रੂਲਟੀ ਨਹੀਂ ਹੁੰਦੀ ਹੈ ਇਸ ਕਰਕੇ ਐਨਜੀਓ ਵਾਲੇ ਹੁਣ ਸੰਭਲ ਕੇ ਰਹਿਣ ਠੀਕ ਹੈ ਜੀ ਧੰਨਵਾਦ ਦੇਣਾ ਸਭ ਦੀ ਡਾਈਟ ਅਲੱਗ ਸਭ ਨੂੰ ਮਲਟੀ ਵਿਟਾਮਿਨ ਨੂੰ ਦੇਣਾ ਸਾਰਾ ਕੁਝ ਅਲੱਗ-ਅਲੱਗ ਦੇਣਾ ਸਭੀ ਗਾਇਜ਼ ਅਲੱਗ-ਅਲੱਗ ਉਹ ਬਹੁਤ ਸੇ ਯਕੀਨ ਨਹੀਂ ਕਰ ਸਕਦੇ ਵੀ ਉਹ ਉਹਨਾਂ ਨੂੰ ਖਾਣਾ ਦੇ ਰਹੇ ਆ ਪਰ ਆਪਾਂ ਕਿਉਂ ਦੇ ਰਹੇ ਹਾਂ ਬਹੁਤ ਤੁਸੀਂ ਕਹਿੰਦੇ ਹੋ ਨਾ ਤੁਸੀਂ ਵਾਪਸ ਕਰੇ ਜਾਓ ਸਾਨੂੰ ਤੁਤਾਂ ਦੇ ਪਰੇਸ਼ਾਨਾ ਕਰੇ ਜਾਓ ਅਸੀਂ ਮਿਹਨਤ ਨਾਲ ਕੰਮ ਕਰ ਰਹੇ ਹਾਂ ਸਾਨੂੰ ਕੰਮ ਕਰ ਠੀਕ ਤਾਂ ਦੇਖੋ ਕਿਤੇ ਗਰੀਬ ਦੇ ਡੋਗ ਚੱਕਲੇ ਕੋਈ ਹੋਰ ਹੋਰ ਬਿਜ਼ਨਸ ਨਹੀਂ ਕੋਈ ਗਲਤ ਕੰਮ ਕਰਨੇ ਨਾ ਹੋ ਰਿਹਾ ਨਾ ਤਾਂ ਉਹ ਕੋਈ ਚਿੱਟਾ ਵੇਚ ਰਿਹਾ ਨਾ ਘਰ ਕੰਮ ਨਹੀਂ ਕਰ ਰਿਹਾ ਆਪਣੀ ਮਿਹਨਤ ਨਾਲ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਹੈ ਉਹ ਬਹੁਤ ਜ਼ਿਆਦਾ ਗਲਤ ਕੰਮ ਕੀਤਾ ਹੈ ਇਤਨਾ ਕੰਮ ਨਹੀਂ